ਸਤਿ ਸ਼੍ਰੀ ਅਕਾਲ ਜੀ, Weather By Harpreet ਵੇਖਦੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 28 ਤੇ ਕੱਲ੍ਹ 29 ਤੇ ਪਰਸੋਂ 30 ਜੂਨ ਨੂੰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਤੇ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਇਲਾਕੇ, ਕਿਹੜੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਜਿਹੜੇ ਆ ਬਿਲਕੁਲ ਜਿਹੜੇ ਪੂਰਬੀ ਖੇਤਰ ਹੋ ਗਏ, ਚੰਡੀਗੜ੍ਹ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਜਾਂ ਪੱਛਮੀ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਉੱਤਰ ਪੱਛਮੀ ਯੂਪੀ ਦੇ ਕਾਫੀ ਖੇਤਰਾਂ ਵਿੱਚ, ਦਿੱਲੀ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਕੈਥਲ ਤੋਂ ਲੈ ਕੇ ਅੰਬਾਲਾ ਹੋ ਗਿਆ, ਪੰਚਕੂਲਾ ਹੋ ਗਿਆ, ਜੀਂਦ ਦੇ ਕਰਨਾਲ, ਪਾਣੀਪਤ ਤੋਂ ਲੈ ਕੇ ਸੋਨੀਪਤ, ਦਿੱਲੀ ਦੇ ਇਲਾਕੇ, ਪੱਛਮੀ ਯੂਪੀ, ਸਹਾਰਨਪੁਰ ਤੋਂ ਲੈ ਕੇ ਪੀਲੀਭੀਤ ਦੇ ਇਲਾਕੇ ਹੋ ਗਏ ਜਾਂ ਇਸ ਬਾਗਪਤ ਹੋ ਗਿਆ ਜਾਂ ਮੇਰਠ ਦੇ ਇਲਾਕੇ, ਇਸ ਦੇ ਆਸ-ਪਾਸ ਮੁਜ਼ੱਫਰਪੁਰ ਨਗਰ ਹੋ ਗਿਆ ਤੇ ਚੰਡੀਗੜ੍ਹ ਹੋ ਗਿਆ, ਨਾਲ ਲੱਗਦੇ ਮੋਹਾਲੀ ਦੇ ਖੇਤਰ ਹੋ ਗਏ, ਫਤਿਹਗੜ੍ਹ ਸਾਹਿਬ ਹੋ ਗਿਆ, ਰੂਪਨਗਰ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਇਸ ਟਾਈਮ। ਸਵੇਰ ਦੀਆਂ ਸੈਟਲਾਈਟ ਤਸਵੀਰਾਂ ਨੇ, ਕਰੀਬ 6:45 ਵਜੇ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਤੇ ਮੀਂਹ ਦੀ ਗਤੀਵਿਧੀਆਂ ਜਿਹੜੀ ਜਾਰੀ ਨੇ। ਤੇ ਬਾਕੀ ਜਿਹੜੇ ਪੱਛਮੀ ਇਲਾਕੇ ਹੋ ਗਏ, ਸਰਹੱਦੀ ਇਲਾਕੇ ਹੋ ਗਏ, ਪਾਕਿਸਤਾਨ ਦੇ ਨਾਲ ਲੱਗਦੇ ਜਾਂ ਪੰਜਾਬ ਦੇ ਬਾਕੀ ਇਲਾਕੇ ਹੋ ਗਏ, ਹਰਿਆਣਾ ਦੇ ਬਾਕੀ ਸਿਰਸਾ ਹਿਸਾਰ ਹੋ ਗਿਆ ਜਾਂ ਇਸ ਦੇ ਆਸ ਫਤਿਹਾਬਾਦ ਦੇ ਖੇਤਰ ਹੋ ਗਏ, ਸ਼੍ਰੀ ਗੰਗਾ ਹਨੂੰਮਾਨਗੜ੍ਹ ਹੋ ਗਿਆ, ਰਾਜਸਥਾਨ ਦੇ ਖੇਤਰ ਦੀ ਗੱਲ ਹਨੂੰਮਾਨਗੜ੍ਹ ਜਾਂ ਇਸ ਦੇ ਆਸ ਸ੍ਰੀ ਗੰਗਾਨਗਰ ਹੋ ਗਿਆ, ਅਨੂਪਗੜ੍ਹ ਦੇ ਖੇਤਰ ਹੋ ਗਏ, ਚੂਰੂ ਦੇ ਖੇਤਰ, ਲਗਭਗ ਸਾਰੇ ਖੇਤਰ ਮੌਸਮ ਲਗਭਗ ਸਾਫ਼ ਬਣਿਆ। ਤੇ ਅੱਜ 28 ਤੇ ਕੱਲ੍ਹ 29 ਤੇ ਪਰਸੋਂ 30, ਯਾਨੀ ਕਿ ਇਹ 3 ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਜਿਹੜੇ ਆਸਾਰ ਰਹਿਣਗੇ। ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ। ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਕਾਫੀ ਜਿਹੜੇ ਵੱਡੇ ਪੱਧਰ ਤੇ ਇੱਕ ਵਾਰ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ। ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਮੌਨਸੂਨ ਅਜੇ ਵੀ ਐਕਟਿਵ ਹੈ ਤੇ ਕਈ ਖੇਤਰਾਂ ਵਿੱਚ ਇਸ ਦਾ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਸਕਦਾ 28, 29, 30 ਜੂਨ, ਠੀਕ ਹੈ। ਇੱਕ ਦਿਨ ਕਾਫੀ ਆਸਾਰ ਰਹਿਣਗੇ, ਹੋ ਸਕਦਾ 28 ਨੂੰ ਜਾਂ 29 ਨੂੰ ਜਾਂ 30 ਨੂੰ, ਇਹ ਪਰਮਾਤਮਾ ਤੇ ਵਾਹਿਗੁਰੂ ਜੋ ਵੀ ਕਰਨਾ ਉਹਨੇ ਕਰਨਾ। ਤੇ ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਤਾਂ ਹਰੇਕ ਦਿਨ ਵੀ ਪਵੇ ਕਰੇਗਾ, ਠੀਕ, ਕਦੇ ਉਸ ਥਾਂ ਤੇ ਪੈ ਗਿਆ, ਕਦੇ ਉਸ ਇਲਾਕੇ ਵਿੱਚ ਪੈ ਗਿਆ ਤੇ ਇਸ ਤਰ੍ਹਾਂ ਸੰਭਾਵਨਾ ਰਹੇਗੀ। ਪਰ ਇੱਕ ਦਿਨ ਹੋਵੇਗਾ 28, 29, 30, ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਇੱਕ ਦਿਨ ਹੋਵੇਗਾ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਨਗੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕਿਤੇ ਦਰਮਿਆਨੇ ਤੋਂ ਤੇਜ਼ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਕੋਈ 4-5 ਜ਼ਿਲ੍ਹੇ ਹੋਣਗੇ ਪੰਜਾਬ ਦੇ ਤੇ ਕੁਝ 2-4 ਜ਼ਿਲ੍ਹੇ ਜਾਂ 4-5 ਹਰਿਆਣਾ ਦੇ, ਪੱਛਮੀ ਦੇ 2-4 ਜ਼ਿਲ੍ਹੇ ਹੋ ਗਏ, ਰਾਜਸਥਾਨ ਦੀ ਗੱਲ ਕਰੀਏ 2-3 ਇੱਥੇ ਜ਼ਿਲ੍ਹੇ ਹੋ ਗਏ ਤੇ ਇਹਨਾਂ ਵਿੱਚ ਕਿਤੇ ਕਿਤੇ ਜਿਹੜੇ ਵਧੀਆ ਮੀਂਹ ਪੈਣ ਦੇ ਆਸਾਰ ਨੇ, ਯਾਨੀ ਕਿ ਭਾਰੀ ਤੋਂ ਅਤੀ ਭਾਰੀ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਤਗੜੇ ਜਿਹੜੇ ਝੱਟਾਂ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਆਉਣ ਵਾਲੇ ਤਿੰਨਾਂ ਦਿਨਾਂ ਦੇ ਵਿੱਚ ਤੇ ਇੱਕ ਦਿਨ ਕਾਫੀ ਜਿਹੜੇ ਆਸਾਰ ਬਣਨਗੇ। ਤਾਂ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ ਪੰਜਾਬ ਦੇ ਕਾਫੀ ਖੇਤਰ, ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਇੱਕ ਅੱਧੀ ਵਾਰ ਕਾਫੀ ਜਿਹੜੇ ਇਲਾਕਿਆਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਭਾਵੇਂ ਸਰਹੱਦੀ ਇਲਾਕੇ ਹੋਣ, ਫਿਰੋਜ਼ਪੁਰ ਹੋਵੇ, ਫਰੀਦਕੋਟ ਹੋਵੇ, ਮੁਕਤਸਰ ਹੋਵੇ, ਮੋਗਾ ਜਾਂ ਫਾਜ਼ਿਲਕਾ ਦੇ ਖੇਤਰ, ਮਾਨਸਾ, ਬਠਿੰਡਾ ਦੱਖਣੀ ਖੇਤਰ ਹੋਣ, ਨਾਲ ਲੱਗਦੇ ਜਿਵੇਂ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਸੋਨੀਪਤ ਹੋ ਗਿਆ, ਦਿੱਲੀ ਦੇ ਨਾਲ ਲੱਗਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਹਰਿਆਣਾ ਦੇ ਖੇਤਰ ਹੋ ਗਏ, ਰਾਜਸਥਾਨ ਦੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਕਾਫੀ ਆਸਾਰ ਰਹਿਣਗੇ। ਤੇ ਬਾਕੀ ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਲੁਧਿਆਣਾ, ਰੂਪਨਗਰ ਹੋ ਗਿਆ, ਜਿਸ ਦੇ ਨਾਲ ਲੱਗਦੇ ਖੇਤਰ ਹੋ ਗਏ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ, ਮਲੇਰਕੋਟਲਾ, ਬਰਨਾਲਾ ਤੇ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ, ਜਾਣੀ ਕਿ ਇੱਕ ਅੱਧੀ ਵਾਰ ਕਈ ਖੇਤਰਾਂ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ ਹੋ ਗਿਆ, ਪੀਲੀਭੀਤ ਹੋ ਗਿਆ, ਮੇਰਠ ਤੋਂ ਲੈ ਕੇ ਤੇ ਬਾਕੀ ਬਰੇਲੀ ਤੱਕ ਦੇ ਇਲਾਕੇ, ਮੁਰਾਦਾਬਾਦ ਹੋ ਗਿਆ, ਦਿੱਲੀ ਦੇ ਕਾਫੀ ਖੇਤਰਾਂ ਵਿੱਚ ਯਾਨੀ ਕਿ ਇੱਕ ਅੱਧੀ ਵਾਰ ਹੋਣਗੇ ਜਿਹੜੇ ਆਸਾਰ ਕਾਫੀ ਖੇਤਰਾਂ ਵਿੱਚ ਰਹਿਣਗੇ। ਕਈ ਖੇਤਰ ਹਲਕੇ ਤੋਂ ਦਰਮਿਆਨਾ, ਦਰਮਿਆਨੇ ਤੇਜ਼ ਜਿਹੜੇ ਭਾਰੀ ਮੀਂਹ ਦੀਆਂ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ ਤੇ ਇੱਕ ਅੱਧੀ ਵਾਰ ਉਸ ਟੁੱਟਵੀਆਂ ਕਾਰਵਾਈਆਂ ਤੇ ਇੱਕ ਅੱਧੀ ਵਾਰ ਹੋ ਸਕਦਾ ਕਾਫੀ ਖੇਤਰਾਂ ਵਿੱਚ ਮੀਂਹ ਦੇ ਜਿਹੜਾ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ 28, 29, 30, ਠੀਕ ਹੈ, 3 ਦਿਨਾਂ ਦੇ ਵਿੱਚ ਇੱਕ ਦਿਨ ਕਾਫੀ ਆਸਾਰ ਰਹਿਣਗੇ ਤੇ ਇੱਕ ਅੱਧੀ ਵਾਰ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ ਹਨ, ਯਾਨੀ ਕਿ ਰੋਜ਼ ਮੀਂਹ ਪਿਆ ਕਰੇਗਾ। ਅੱਜ ਕਿਤੇ ਪੈ ਗਿਆ, ਕੱਲ੍ਹ ਕਿਤੇ ਪੈ ਗਿਆ, ਇਸ ਤਰ੍ਹਾਂ ਸੰਭਾਵਨਾ ਰਹੇਗੀ। ਪਰ ਇੱਕ ਅੱਧੀ ਵਾਰ ਕਾਫੀ ਖੇਤਰਾਂ ਵਿੱਚ ਇੱਕ ਆਸਾਰ ਜਿਹੜੇ ਵੱਡੇ ਪੱਧਰ ਤੇ ਮੀਂਹ ਜਿਹੜਾ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ।